ਤਾਂ ਜੀ ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਸਾਦਿਕ ਦੇ ਵਿੱਚ ਮੌਜੂਦ ਆ। ਪਿਛਲੇ ਸਮੇਂ ਦੇ ਦੌਰਾਨ ਜਿਹੜਾ ਸਾਦਿਕ ਦੀ S B I bank ਦੇ ਵਿੱਚ ਖਪਤਕਾਰਾਂ ਦੇ ਨਾਲ ਘੁਟਾਲਾ ਹੋਇਆ ਸੀ ਤੇ ਅੱਜ ਫੇਰ ਹੈ ਯੂਨੀਅਨ ਦੇ ਆਗੂ ਹੈ ਸਾਦਿਕ ਬ੍ਰਾਂਚ ਦੇ ਅੱਗੇ ਇਕੱਠੇ ਹੋਏ ਆ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕੀ ਕਹਿਣਾ ਚਾਹੁੰਦੇ ਆ। ਪਰ ਰਜਿੰਦਰ ਜੀ, ਕੀ ਕਹਿਣਾ ਚਾਹੁੰਦੇ ਆ, ਅੱਜ ਫੇਰ ਜਿਹੜਾ ਬੈਂਕ ਦੇ ਬਾਹਰ ਚ ਇਕੱਠੇ ਹੋਏ ਹੋ?
ਦੇਖੋ ਜੀ, ਜਦੋਂ ਇੱਕੀ ਜੁਲਾਈ ਨੂੰ ਜਾਂ ਵੀਹ ਜੁਲਾਈ ਨੂੰ ਲੋਕਾਂ ਨੂੰ ਪਤਾ ਲੱਗ ਗਿਆ ਕਿ ਜਿਹੜੀ ਬੈਂਕ ਦੇ ਨਾਲ ਅ, ਲੋਕਾਂ ਦੇ ਨਾਲ ਬੈਂਕ ਨੇ ਫਰਾਡ ਕੀਤਾ ਤੇ ਉਹ ਜਿਹੜਾ ਢੀਂਗੜਾ ਸੀਗਾ ਤੇ ਉਹ ਫਰਾਡ ਕਰਕੇ ਫਰਾਰ ਹੋ ਗਿਆ ਸੀਗਾ। ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਣ ਲੱਗਾ ਕਿ ਇੱਥੇ ਬਾਈ ਤਰੀਕ ਨੂੰ ਪੂਰਾ ਇਕੱਠ ਹੋਇਆ, ਲੋਕਾਂ ਨੂੰ ਦੌਰੇ ਪੈਂਦੇ ਸੀ ਇੱਥੇ ਵੀ ਸਾਡੇ ਨਾਲ ਠੱਗੀ ਵੱਜ ਗਈ, ਸਾਡਾ ਪੈਸਾ ਕਿੱਧਰ ਗਿਆ। ਕਿਰਤੀ ਕਿਸਾਨ ਯੂਨੀਅਨ ਆਈ, ਅਸੀਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡਾ ਜਿਹੜਾ ਪੈਸਾ ਪੈਸਾ ਅਸੀਂ ਵਾਪਸ ਕਰਾਵਾਂਗੇ ਬੈਂਕ ਦੇ ਕੋਲੋਂ। ਉਦੋਂ ਅਸੀਂ ਧਰਨਾ ਲਾਇਆ, ਦਿਨ ਰਾਤ ਦਾ ਧਰਨਾ ਚੱਕ ਕੇ ਲੱਗਿਆ ਇੱਥੇ। ਤੇ ਤੇਈ ਤਰੀਕ ਨੂੰ ਇਹਨਾਂ ਦੇ ਜਿਹੜੇ ਜਨਰਲ ਮੈਨੇਜਰ ਆ ਸੋਨੀ ਜੀ, ਉਹ ਆਉਂਦੇ ਆ ਸਾਡੇ ਕੋਲੇ, ਉਹ ਸਾਨੂੰ ਇੱਕ ਲਿਖਤੀ ਤੌਰ ਤੇ ਦੇ ਕੇ ਜਾਂਦੇ ਆ ਕਿ ਜਿਹੜਾ ਲੋਕਾਂ ਦਾ ਜਨਰਲ ਕੇਸਾਂ ਦਾ ਜਿਹੜਾ ਨਿਪਟਾਰਾ ਹੈ, ਉਹ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਜਿਹੜਾ ਕਰ ਦਿੱਤਾ ਜਾਊਗਾ ਤੇ ਜਿਹੜੇ ਲੋਕਾਂ ਦੇ ਪੈਸੇ ਆ ਉਹ ਵਾਪਸ ਹੋ ਜਾਣਗੇ। ਤੇ ਪਰ ਇਹ ਕੀ ਕਰ ਰਹੇ ਆ, ਜਦੋਂ ਅਸੀਂ ਕਰਾਰ ਲੰਘ ਗਿਆ, ਇਹਨਾਂ ਨਾਲ ਪਿਛਲੇ ਦਿਨਾਂ 'ਚ ਵੀ ਸਾਡੀ ਗੱਲ ਹੋਈ ਅਧਿਕਾਰੀਆਂ ਨਾਲ, ਤੇ ਜਿਹੜੀ ਚੰਡੀਗੜ੍ਹ ਤੋਂ ਮੁਹਾਲੀ ਤੋਂ ਇਹਨਾਂ ਦੀ ਟੀਮ ਆਈ ਸੀ ਜਾਂਚ ਕਰਨ, ਉਹਨਾਂ ਨੂੰ ਵੀ ਅਸੀਂ ਮਿਲਦੇ ਰਹੇ ਆ। ਉਹ ਕਹਿੰਦੇ ਸੀਗੇ ਵੀ ਜਿਵੇਂ ਕਿਸੇ ਦਾ ਬਾਈ ਲੱਖ ਹੈ, ਉਹਦੀ ਅਠਾਰਾਂ ਲੱਖ ਦੀ ਅਹ, ਹੋ ਗਈ ਇਨਕੁਆਰੀ, ਉਹ ਅਠਾਰਾਂ ਲੱਖ ਰੁਪਈਆ ਲੈ ਲੂਗਾ ਤੇ ਓਨੇ ਦਾ ਐਫੀਡੇਵਿਟ ਦੇਊਗਾ, ਤੇ ਜਿਹੜੇ ਦੂਜੇ ਦੀ ਉਹ ਵੱਖਰੀ ਜਾਣੀ ਜਾਂਚ ਚੱਲੂਗੀ ਉਹਦੀ। ਤੇ ਪਰ ਜਿਹੜੇ ਹੁਣ ਇਹ ਅਧਿਕਾਰੀ ਬੈਠੇ ਆ ਇੱਥੇ ਇਹਨਾਂ ਦੇ, ਇਹ ਕਹਿੰਦੇ ਜੀ ਜੇ ਤੁਹਾਡੇ ਨਾਲ ਬਾਈ ਲੱਖ ਦੀ ਠੱਗੀ ਪੈਂਦੀ ਤੇ ਤੁਹਾਨੂੰ ਦਸ ਮਿਲਦਾ ਤਾਂ ਐਫੀਡੇਵਿਟ ਤੁਸੀਂ ਬਾਈ ਲੱਖ ਦਾ ਦਿਓ ਕਿ ਸਾਡਾ ਸਾਰਾ ਪੈਸਾ ਵਾਪਸ ਆ ਗਿਆ। ਪਰ ਇਹ ਅਸੀਂ ਹਰਗਿਜ਼ ਨਹੀਂ ਹੋਣ ਦੇਵਾਂਗੇ। ਉਹ ਜਿਹੜੀ ਜਾਂਚ ਟੀਮ ਹੈ ਉਹ ਆਪਦਾ ਜਾਂਚ ਮੁਕੰਮਲ ਕਰਕੇ ਜਾ ਵੜੀ ਹੈ। ਕਈਆਂ ਲੋਕਾਂ ਨੂੰ ਵਿਸ਼ਵਾਸ ਨਹੀਂ ਕਿ ਅਸੀਂ ਜਿਹੜੇ ਦਿਨ ਪੈਸੇ ਕਢਾਏ ਗਏ ਆ ਸਾਡੇ, ਉਸ ਦਿਨ ਅਸੀਂ ਬੈਂਕ 'ਚ ਨਹੀਂ ਆਏਗੇ, ਜਾਂ ਕੋਈ ਇੱਥੇ ਕੈਮਰੇ ਲੱਗੇ ਆ, ਕੈਮਰੇ ਵਾਲੀ ਟੀਮ ਆਉਣੀ ਚਾਹੀਦੀ। ਉਹ ਸਾਨੂੰ ਇਹ ਕਹਿ ਕੇ ਗਏ ਸੀਗੇ ਕਿ ਹੁਣ ਕੈਮਰੇ ਵਾਲੀ ਟੀਮ ਦਾ ਕੰਮ ਰਹਿ ਗਿਆ ਇੱਥੇ, ਉਹ ਇਨਕੁਆਰੀ ਕਰਨਗੇ, ਗਾਹਕ ਦੀ ਤਸੱਲੀ ਹੋਊਗੀ ਵੀ ਹਾਂ ਮੈਂ ਉਸ ਦਿਨ ਬੈਂਕ 'ਚ ਆਇਆ ਸੀ। ਕਈਆਂ ਦੇ ਤਿੰਨ ਦਿਨ ਲਗਾਤਾਰ ਐਂਟਰੀਆਂ ਪਾਈਆਂ ਪਈਆਂ ਇੱਥੇ ਕਿ ਇਸ ਦਿਨ ਤੁਸੀਂ ਪੰਜਾਹ ਹਜ਼ਾਰ ਕਢਾ ਲਏ, ਅਗਲੇ ਦਿਨ ਪੰਜਾਹ ਹਜ਼ਾਰ ਕਢਾ ਲਿਆ, ਕਿ ਅਗਲੇ ਦਿਨ ਲੱਖ ਕਢਾ ਲਿਆ। ਇਹ ਤੁਹਾਨੂੰ ਵੀ ਪਤਾ ਕਿ ਲਗਾਤਾਰ ਤਿੰਨ ਦਿਨ ਕੋਈ ਵੀ ਪੈਸੇ ਜਿਹੜਾ ਕਢਾਉਣ ਬੈਂਕ 'ਚ ਨਹੀਂ ਆਊਗਾ।
ਹੁਣ ਕਿੰਨੇ ਕੁ ਖਪਤਕਾਰ ਹੈ ਜਿਨ੍ਹਾਂ ਤੋਂ ਵੱਧ ਐਫੀਡੇਵਿਟ ਲਏ ਜਾ ਰਹੇ ਆ?
ਹੈਗੇ ਜੀ ਪੱਚੀ ਤੀਹ ਤਾਂ ਸਾਡੇ ਧਿਆਨ 'ਚ ਹੀ ਹੈ, ਅਜੇ ਹੋਰ ਵੀ ਹੈ ਹੋਣਗੇ ਬਹੁਤ। ਤੇ ਜਿਨ੍ਹਾਂ ਨੂੰ ਪੈਸਾ ਘੱਟ ਦੇ ਰਹੇ ਆ ਤੇ ਜਿਹੜੇ ਅ, ਉਹਦੇ ਨਾਲ ਠੱਗੀ ਵੱਧ ਵੱਜੀ ਹੈ ਤੇ ਐਫੀਡੇਵਿਟ ਜਾਣੀ ਪੂਰਾ ਲੈ ਰਹੇ ਆ ਉਹਨਾਂ ਤੋਂ, ਉਹ ਦੂਜਾ ਪੈਸਾ ਉਹਨਾਂ ਦਾ ਕਿੱਧਰ ਜਾਊਗਾ?
ਹਾਂ। ਹਾਂ।
ਅਸੀਂ ਇਹਨਾਂ ਨੂੰ ਅਧਿਕਾਰੀਆਂ ਨੂੰ, ਇਹਨਾਂ ਦੇ ਉੱਚ ਅਧਿਕਾਰੀਆਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਜਿਹੜਾ ਤੁਹਾਡਾ ਦਿੱਤਾ ਹੋਇਆ ਤਿੰਨਾਂ ਮਹੀਨਿਆਂ ਦਾ ਸਮਾਂ ਉਹ ਖਤਮ ਹੋ ਚੁੱਕਿਆ ਹੈ।
ਹਾਂ।
ਤੇ ਜਿਹੜਾ ਜਥੇਬੰਦੀ ਇਹ ਪਹਿਲਾਂ ਵੀ ਲੋਕਾਂ ਦੇ ਨਾਲ ਖੜੀ ਸੀ ਤੇ ਅੱਜ ਵੀ ਇਹਨਾਂ ਲੋਕਾਂ ਦੇ ਨਾਲ ਖੜੀ ਹੈ। ਗਾਹਕ ਦੀ ਪੁਸ਼ਟੀ ਕਰਾਉਣੀ ਇਹਨਾਂ ਦਾ ਬੈਂਕ ਵਾਲਿਆਂ ਦਾ ਫਰਜ਼ ਹੈ। ਕੈਮਰੇ ਵਾਲੀ ਟੀਮ ਇੱਥੇ ਜਲਦੀ ਤੋਂ ਜਲਦੀ ਭੇਜਣ, ਤੇ ਨਹੀਂ ਅਸੀਂ ਇੱਥੇ ਧਰਨਾ ਲਾਉਣ ਵਾਸਤੇ ਫਿਰ ਮਜਬੂਰ ਹਾਂ।
ਠੀਕ ਹੈ ਜੀ। ਹਾਂ ਬਈ ਤੁਹਾਡਾ ਜੀ?
ਕਰਮ ਸਿੰਘ ਨਾਂ ਹੈ ਜੀ ਮੇਰਾ। ਮੇਰਾ ਬਾਈ ਲੱਖ ਰੁਪਈਆ ਸੀਗਾ, ਹੁਣ ਮੈਨੂੰ ਅਹ, ਵੇ- ਵੇਜ ਵਿਆਜ ਸਮੇਤ ਤੇ, ਅਹ, ਤੇ- ਤੇਰਾਂ ਲੱਖ ਤੇ- ਤੇਰਾਂ ਲੱਖ ਸ- ਤੇ ਛਿਆਹਠ ਹਜ਼ਾਰ ਰੁਪਈਆ ਦਿੰਦੇ ਆ ਤੇ ਦਸ ਲੱਖ ਮੇਰਾ ਰਹਿੰਦਾ। ਉਹ ਦਸ ਲੱਖ ਮੈਨੂੰ ਆਂਹਦੇ ਆ, ਪ੍ਰੂਫ ਮੈਨੂੰ ਆਂਹਦੇ ਆ, ਐਫੀਡੇਵਿਟ ਸਾਰੇ ਦਾ ਦੇ ਦੇ। ਦਿੰਦੇ ਮੈਨੂੰ ਤੇਰਾ- ਬਾਈ ਲੱਖ ਚੋਂ ਤੇ ਵਿਆਜ ਵਿਆਜ ਸਮੇਤ ਤੇਰਾਂ ਲੱਖ ਰੁਪਈਆ ਦਿੰਦੇ ਆ ਤੇ ਬਣਦਾ ਮੇਰਾ ਬਾਈ ਲੱਖ ਆ, ਦਸ ਲੱਖ ਮੇਰਾ ਅਹ, ਜਿਹੜਾ ਬਣਦਾ ਉਹ ਨਹੀਂ ਮੈਨੂੰ ਦਿੰਦੇ ਤੇ ਪ੍ਰੂਫ ਮੈਥੋਂ ਸਾਰੇ ਅਫੀਡੇਵਿਟ ਮੈਥੋਂ ਸਾਰੇ ਦਾ ਮੰਗੀ ਜਾਂਦੇ ਆ, ਪੈਸੇ ਮੈਨੂੰ ਅੱਧੇ ਦਿੰਦੇ ਆ।
ਹਾਂ। ਕੀ ਨਾਮ ਹੈ ਤੁਹਾਡਾ?
ਮੇਰਾ ਮਲਕੀਤ ਸਿੰਘ ਨਾਂ ਜੀ, ਪਿੰਡ ਬੀਲੇ ਵਾਲਾ।
ਹਮ, ਕਿੰਨੇ ਪੈਸੇ ਸੀ ਤੁਹਾਡੇ?
ਮੇਰਾ ਛੇ ਲੱਖ ਰੁਪਇਆ ਸੀਗਾ ਜੀ।
ਕਿੰਨੇ ਤੁਹਾਨੂੰ ਵਾਪਸ ਆ ਗਏ ਆ?
ਮੈਨੂੰ ਕੋਈ ਵਾਪਸ ਨਹੀਂ ਆਇਆਗਾ। ਮੈਨੂੰ ਕਹਿੰਦੇ ਸੀ ਦੋ ਮਤੇ ਪੌਣੇ ਤਿੰਨ ਲੱਖ ਰੁਪਇਆ ਦਿੰਦੇ ਸੀ ਵਿਆਜ ਸਣੇ।
ਹੂੰ।
ਐਫਟੀ ਡੈਂਟ ਮੇਰਾ ਛੇ ਲੱਖ ਦਾ ਲੈਂਦੇ ਆ।
ਹੂੰ।
ਠੀਕ ਆ, ਮੈਨੂੰ ਬਾਕੀ ਕਹਿੰਦੇ ਵੀ ਐਫੀਡੈਂਟ ਦੇ ਜੋ ਤੇ ਪੌਣੇ ਤਿੰਨ ਲੱਖ ਰੁਪਇਆ ਆਪਦਾ ਲੈ ਜਾਓ।
ਹੂੰ।
ਮੈਂ ਪੌਣੇ ਤਿੰਨ ਨਹੀਂ ਲੈਣਾ, ਮੈਂ ਛੇ ਲੱਖ ਰੁਪਇਆ ਦਿੱਤਾ, ਛੇ ਲੱਖ ਹੀ ਲੈਣਾ।
ਹੂੰ।
ਠੀਕ ਆ, ਜੋ ਇਹਨਾਂ ਨੇ ਨਿੱਕਾ ਕੋਈ ਚੈੱਕ ਨਹੀਂ ਲੱਗਿਆ ਮੇਰਾ, ਕੋਈ ਇਹੋ ਜਿਹਾ ਚੈੱਕ ਨਹੀਂ ਲੱਗਿਆ ਜਿੱਤੇ ਮੇਰੇ ਸਾਈਨ ਹੋਏ ਆ।
ਹੂੰ।
ਇਹਨਾਂ ਨੇ ਨਿੱਕੇ ਕੁਆਚਨ ਤੇ ਇਹਨਾਂ ਨੇ ਸਾਈਨ ਕਰਵਾ ਕੇ ਪਤਾ ਨਹੀਂ ਕੀਤੇ ਆ ਤੇ ਉਹਦੇ ਤੇ ਹੀ ਇਹਨਾਂ ਨੇ ਇੱਕ ਤਿੰਨ ਲੱਖ ਦਾ ਭਰਿਆ, ਇੱਕ ਢਾਈ ਲੱਖ ਦਾ ਭਰਿਆ, ਇੱਕ ਪੰਜਾਹ ਹਜ਼ਾਰ ਦਾ ਭਰਿਆ।
ਹੂੰ।
ਇਹ ਇੱਕ ਮਹੀਨੇ ਦੇ ਵਿੱਚ ਜਾਣੀ ਕਿ ਉਹਨਾਂ ਨੇ ਚਾਰਾਂ ਚਾਰਾਂ ਦਿਨਾਂ ਬਾਅਦ ਕੈਸ਼ ਕਢਾਇਆ ਗਿਆ।
ਹੂੰ।
ਮੈਂ ਇਹ ਚਾਹੁੰਦਾ ਵੀ ਮੇਰੀ ਜਾਂਚ ਹੋਣੀ ਚਾਹੀਦੀ ਆ। ਮੇਰਾ ਕੈਸ਼ ਜਿਹੜਾ, ਜੇ ਮੈਂ ਤਿੰਨ ਲੱਖ ਲਿਆ, ਮੇਰਾ ਬੈਂਚ ਤੇ ਤਿੰਨ ਲੱਖ ਰੁਪਇਆ ਕੈਸ਼ ਮੇਰਾ ਜਿਹੜਾ ਮੇਰੇ ਹੱਥੀਂ ਹੋਣਾ ਚਾਹੀਦਾ, ਫੇਰ ਮੈਂ ਮੰਨੂਗਾ ਵੀ ਹਾਂ ਠੀਕ ਆ ਵੀ ਮੈਂ ਤਿੰਨ ਲੱਖ ਰੁਪਇਆ ਆਪਦਾ ਲੈ ਕੇ।
ਠੀਕ। ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅਹ, ਕਿਸਾਨ ਯੂਨੀਅਨ ਵਾਲੇ ਆਪਣੇ ਬ੍ਰਾਂਚ ਦੇ ਵਿੱਚ ਆਈ ਸੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਕਿਸਾਨ ਯੂਨੀਅਨ ਦੇ ਨੁਮਾਇੰਦੇ ਅੱਜ ਬ੍ਰਾਂਚ ਆਏ ਸੀ ਜੀ, ਮੰਗ ਪੱਤਰ ਸੌਂਪਣ ਬਾਰੇ ਗੱਲ ਕਰ ਰਹੇ ਆ ਕਿ ਕੁਝ ਕੇਸਾਂ 'ਚ ਉਹਨਾਂ ਦੀ ਪੇਮੈਂਟ ਸੰਬੰਧੀ ਉਹਨਾਂ ਨੂੰ ਮਤਲਬ ਥੋੜੀ ਡਿਸਕ੍ਰਿਪੈਂਸੀ ਆ ਰਹੀ ਹੈ। ਉਹਨਾਂ ਦਾ ਮੰਗ ਪੱਤਰ ਅਸੀਂ ਅੱਜ ਹੀ ਜਲਦ ਤੋਂ ਜਲਦ ਹੈੱਡ ਆਫਿਸ ਸਾਡੇ ਪਹੁੰਚਾ ਪਹੁੰਚਾਵਾਂਗੇ ਤੇ ਅਸੀਂ ਉੱਪਰ ਰਿਕੁਐਸਟ ਕਰਦੇ ਹਾਂ ਕਿ ਇਹ ਕੇਸ ਬਾਰੇ ਜਲਦੀ ਤੋਂ ਜਲਦੀ ਨਿਪਟਾਰਾ ਕੀਤਾ ਜਾਵੇ ਤਾਂ ਕਿ ਬ੍ਰਾਂਚ ਦੁਬਾਰਾ ਤੋਂ ਆਪਦੇ ਪੈਰਾਂ ਸਿਰ ਖੜੀ ਹੋ ਸਕੇ।
ਕੁਝ ਇਹੋ ਜਿਹਾ ਮਸਲਾ ਵੀ ਜਿਹਦੇ ਪੇਮੈਂਟ ਜ਼ਿਆਦੇ ਹੈ, ਪੇਮੈਂਟ ਘੱਟ ਦਿੱਤੀ ਜਾ ਰਹੀ ਹੈ, ਐਫੀਡੇਵਿਟ ਜਿਹੜੇ ਜ਼ਿਆਦਾ ਲਈ ਜਾ ਰਹੇ ਫੁੱਲ ਪੇਮੈਂਟ?
ਸਰ, ਐਫੀਡੇਵਿਟ ਦਾ ਮਸਲਾ ਜਿਹੜਾ ਬੈਂਕ ਦੇ ਲਾਅ ਆਫੀਸਰ ਵੱਲੋਂ ਡਿਸਾਈਡ ਕਰਕੇ ਹੀ ਸਾਰਾ ਕੁਝ ਦੱਸਿਆ ਗਿਆ ਹੈ। ਪੇਮੈਂਟ ਕਿੰਨੀ ਨਿਕਲੀ ਹੈ ਉਹ ਸਾਰਾ ਕੁਝ investing team investigating team through ਜਿਹੜੀ ਇਨਵੈਸਟੀਗੇਸ਼ਨ ਹੋਈ ਹੈ ਉਹਦੀ ਬ- ਅਹ ਜਿੰਨਾ ਉਹਨਾਂ ਨੇ ਕਿਹਾ ਬੈਂਕ ਉਹਨਾਂ ਅਪਰੂਵਡ ਅਮਾਉਂਟ ਉਹਨਾਂ ਨੂੰ ਵਾਪਸ ਕਰ ਰਿਹਾ ਹੈ ਵਿਆਜ ਸਮੇਤ ਹੀ।